ਚੈੱਕ ਜੀ ਵੈਦਰ, ਮੌਸਮ ਹੋ ਗਿਆ ਆ ਪੂਰਾ ਠੰਡਾ ਤੇ ਉਹ ਦੇਖੋ ਜੀ ਮਿੱਟੀ ਉੱਡਦੀ ਆਉਂਦੀ, ਪੂਰਾ ਤੂਫਾਨ ਹੀ ਬਣਿਆ ਆ। ਬਹੁਤ ਦਿਨ ਹੋ ਗਏ ਸੀ ਮੀਂਹ ਨਹੀਂ ਪੈ ਰਿਹਾ ਸੀ ਤੇ ਹੁਣ ਹਵਾਵਾਂ ਵੀ ਜ਼ੋਰ ਦੀਆਂ ਚੱਲਦੀਆਂ ਤੇ ਪੂਰਾ ਤੂਫਾਨ ਹੀ ਆ ਮਿੱਟੀ ਦਾ। ਇਹ ਹੁਣ ਜਦੋਂ ਮੀਂਹ ਦਾ ਚੰਗਾ ਛਰਾਟਾ ਵਰਿਆ, ਐਨ ਠੰਡੀ ਠੰਡੀ ਹਵਾ ਆਉਂਦੀ, ਪਿੱਛੇ ਮੀਂਹ ਪੈਂਦਾ ਆਉਂਦਾ ਆ। ਤੇ ਜਦੋਂ ਮੀਂਹ ਪੈਣਾ ਆ ਫੇਰ ਨੇ ਪੂਰੀ ਮਿੱਟੀ ਨੇ ਬਹਿ ਜਾਣਾ ਆ ਤੇ ਮੀਂਹ ਦੀ ਲੋੜ ਵੀ ਬਹੁਤ ਸੀ। ਤੇ ਹੁਣ ਨੇੜੇ ਆਈ ਜਾਂਦਾ ਤੂਫਾਨ, ਦੇਖ ਸਕਦੇ ਆ। ਬੱਲੇ ਬੱਲੇ, ਕਰੋ ਚੈੱਕ ਜੀ। ਆਪਾਂ ਚੱਲੇ ਥੱਲੇ ਨੂੰ, ਨਹੀਂ ਤਾਂ ਮਿੱਟੀ ਨਾਲ ਹੀ ਮੂੰਹ ਭਰ ਜਾਣਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਜੀ ਬਲੌਗ ਦੇ ਵਿੱਚ। ਟੂਰਨਾਮੈਂਟ ਪਿੰਡ ਨਰੂੜ ਵਿੱਚ ਅੱਜ ਤੋਂ ਸ਼ੁਰੂ ਹੋ ਗਿਆ ਹੈ, ਸਤਾਈ ਮਈ ਤੋਂ ਲੈ ਕੇ ਇੱਕ ਜੂਨ ਤੱਕ ਕਰਵਾਇਆ ਜਾ ਰਿਹਾ ਹੈ ਜੀ। ਤੇ ਟੀਮਾਂ ਬਹੁਤ ਹੁੰਮ ਹੁਮਾ ਕੇ ਪਹੁੰਚੀਆਂ ਆ, ਪੰਜਾਹ ਟੀਮਾਂ ਆ, ਪੰਜਾਹ ਪਿੰਡਾਂ ਦੀਆਂ ਟੀਮਾਂ ਨੇ ਭਾਗ ਲਿਆ ਆ ਇਸ ਟੂਰਨਾਮੈਂਟ ਦੇ ਵਿੱਚ। ਹਰ ਸਾਲ ਦੀ ਤਰ੍ਹਾਂ ਧੰਨ ਧੰਨ ਸ਼੍ਰੀ ਬਾਬਾ ਜੱਖ ਜੀ ਦੀ ਯਾਦ ਦੇ ਵਿੱਚ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ ਨੌਜਵਾਨ ਸਭਾ ਨਰੂੜ ਵੱਲੋਂ, ਜਿਹੜੇ ਨੌਜਵਾਨ ਮੁੰਡੇ ਆ ਪਿੰਡ ਦੇ ਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ। ਸੋ ਬਹੁਤ ਵਧੀਆ ਉਦਘਾਟਨ ਹੋਇਆ ਹੈ ਜੀ ਟੂਰਨਾਮੈਂਟ ਦਾ ਤੇ ਪੂਰਾ ਮਾਹੌਲ ਬਣਿਆ ਪਿਆ। ਵੈਸੇ ਅੱਜ ਗਰਮੀ ਬਹੁਤ ਹੋਈ, ਉਹ ਮੀਂਹ ਪਿਆ ਸੀ, ਮੀਂਹ ਤੋਂ ਅੱਜ ਬਾਅਦ ਹੁਣ ਦੋ ਦਿਨ ਹੋ ਗਏ ਗਰਮੀ ਬਹੁਤ ਹੋਈ ਓ ਆ ਤੇ ਹੁਮਸ ਵੀ ਹੋਇਆ, ਲੱਗਦਾ ਫੇਰ ਮੀਂਹ ਆ ਜਾਣਾ। ਦੇਖ ਸਕਦੇ ਆ ਬੱਦਲ ਫੇਰ ਮੰਡਰਾ ਰਹੇ ਆ ਅਸਮਾਨ ਦੇ ਵਿੱਚ। ਲੈ ਆ ਜੀ ਫਗਵਾੜੇ ਨੂੰ ਤੇ ਬੱਕਰੇ ਹੁਣੀ ਰਾਹ 'ਚ ਛੱਡਿਆ ਏ ਮੈਨੂੰ, ਇੱਥੇ ਖੜੇ ਕੀਤੇ ਵਾ। ਜਦੋਂ ਬਾਬਾ ਕਰਾਉਣ ਤੇ ਆ ਜਾਂਦਾ ਇਦਾਂ ਖੜੇ ਕਰ ਦਿੰਦਾ ਰਾਹਾਂ ਦੇ ਵਿੱਚ। ਗੋਪੀ ਸਾਡਾ ਛੱਡਣ ਆਇਆ ਸੀ ਸਾਨੂੰ। ਚੰਗਾ ਗੋਪੀ, ਜਦੋਂ ਅਕਾਲ ਪੁਰਖ ਹੈ ਨਾ ਆਈ ਤੇ ਆ ਜਾਣ, ਏਦਾਂ ਰਾਹ 'ਚ ਜਾਂਦਿਆਂ ਨੂੰ ਰੋਕ ਲੈਂਦੇ ਆ। ਇੱਥੇ ਸਵੇਰ ਦੇ ਆ ਕੇ ਬੈਠੇ ਆ, ਫੁੱਟਬਾਲ ਖੇਡਣ ਨੂੰ ਤੁਹਾਨੂੰ ਦੰਦਲ ਪੈਂਦੀ ਆ, ਉੱਥੇ ਖੇਡਣ ਨਹੀਂ ਆਉਂਦੇ। ਸਵੇਰ ਦੇ ਆ ਕੇ ਇੱਥੇ ਬੋਲਾਂ ਚੱਕੀ ਜਾਂਦੇ। ਲੈ ਦੇਖਤਾ ਸੀ ਕਿੱਦਾਂ ਸਾਰਾ ਟੱਬਰ ਇਕੱਠਾ ਹੋਇਆ ਆ। ਮੈਚ ਹੋ ਰਹੇ ਆ ਜੀ ਬਹੁਤ ਵਧੀਆ Cricket ਦੇ, ਦੂਜਾ ਦਿਨ ਆ, ਦੂਜਾ ਰਾਊਂਡ ਚੱਲ ਰਿਹਾ ਆ। ਕਾਲਾ ਨਿਊਜ਼ੀਲੈਂਡ ਵਾਲਾ ਬਾਬਾ ਜੀ
ਬਾਬਾ ਜੀ।
ਤੇ ਬੋਲ ਇੰਨੀ ਜ਼ੋਰ ਦੀ ਵੱਜੀ ਮਾਈਕ ਦੇ ਉੱਤੇ, ਇਹਨਾਂ ਦਾ ਸਪੀਕਰ ਵੀ ਬੰਦ ਹੋ ਗਿਆ। ਇਹ ਮਾੜਾ ਆ, ਮੈਨੂੰ ਲੱਗਦਾ ਸੈਣੀ ਡੀਜੇ ਲੈਂਡ ਨਹੀਂ ਕੀਤਾ। ਸੈਣੀ ਡੀਜੇ ਆ, ਕਰੀਏ ਫੋਨ ਉਹਨੂੰ, ਕਹਿਣਾ ਭਰਾਵਾ ਮਾੜਾ ਭੇਜਤਾ ਯਾਰ ਸੈਣੀ ਡੀਜੇ ਲੈਣ ਦੇ ਸਪੀਕਰ।
ਤਾਰ ਸ਼ਾਰਟ ਹੋ ਗਈ ਗਰਮੀ ਨਾਲ ਨਾ।
ਲਓ ਵੀ ਛਬੀਲ ਚੱਲ ਰਹੀ ਆ ਕਾਲਜ ਵਾਲੀ ਗਰਾਊਂਡ ਦੇ ਵਿੱਚ।
ਤੇ ਮੈਚ ਵੀ Cricket ਦੇ ਚੱਲ ਰਹੇ ਆ ਪੂਰੇ ਵਧੀਆ ਤਰੀਕੇ ਦੇ ਨਾਲ। ਬਾਬਾ ਜੀ ਆ ਚੱਕਿਓ ਢੱਕਣ ਮਾੜਾ ਜਿਹਾ, ਦਿਖਾਓ ਤਾਂ ਜਰਾ, ਕਰੋ ਜੀ ਚੈੱਕ। ਮੱਖੀਆਂ ਆ ਗਈਆਂ ਮਿੱਠੇ ਨੂੰ। ਪਿੰਡ ਦੇ ਟੋਬੇ ਦੀ ਸਫਾਈ ਕਰਵਾ ਰਹੇ ਆ ਜੀ। ਤੇ ਕਾਫੀ ਟਾਈਮ ਤੋਂ ਜਿਹੜਾ ਪਿੰਡ ਦਾ ਟੋਬਾ ਆ, ਲੋਕੀ ਜਿਹੜੇ ਪਿੰਡ ਦੇ ਆ ਸਮਝਦਾਰ, ਉਹ ਇਸ ਨੂੰ ਗੰਦਾ ਕਰ ਰਹੇ ਆ ਜੀ। ਦੇਖ ਸਕਦੇ ਆ ਆਹ ਲਿਫਾਫੇ ਵਗੈਰਾ ਸਿੱਟੀ ਜਾਂਦੇ ਸੀਗੇ। ਸੋ ਹੁਣ ਇਹਦੀ ਸਫਾਈ ਕਰਵਾ ਰਹੇ ਆ ਕਿ ਤਾਂ ਕਿ ਇਹਨੂੰ ਵਰਤੋਂ ਵਿੱਚ ਲਿਆ ਸਕੀਏ। ਤੇ ਕੱਲ੍ਹ ਦੇ ਲੱਗੇ ਹੋਏ ਆ, ਸਾਈਡਾਂ ਜਿਹੜੀਆਂ ਆਹ ਸਾਰੀਆਂ ਸਾਫ਼ ਕਰਨੀਆਂ ਵਧੀਆ ਤਰੀਕੇ ਦੇ ਨਾਲ, ਕਿਉਂਕਿ ਹੌਲੀ ਹੌਲੀ ਲੱਗੇ ਆ ਪੰਚਾਇਤ ਵਾਲੇ ਸਾਰੇ ਜਿੰਨੇ ਵੀ ਆ, ਜਿੰਨਾ ਵੀ ਵੀ ਕਰ ਸਕਦੇ ਆ। ਸੋ ਸਾਰਿਆਂ ਨੂੰ ਭਾਈ ਬੇਨਤੀ ਹੈ ਇਸ ਵੀਡੀਓ ਰਾਹੀਂ ਵੀ ਕਿ ਭਾਈ ਇਹਦੇ ਟੋਬੇ ਦੇ ਵਿੱਚ ਗੰਦ ਨਾ ਪਾਇਆ ਕਰੋ। ਸਾਡੇ ਪਿੰਡ ਦਾ ਆਪਣਾ ਟੋਬਾ ਆ, ਸਾਡੀ ਹਰ ਇੱਕ ਦੀ ਜ਼ਿੰਮੇਵਾਰੀ ਬਣਦੀ ਆ ਕਿ ਅਸੀਂ ਆਪਣੇ ਪਿੰਡ ਨੂੰ ਸਾਫ਼ ਰੱਖਣਾ ਹੈ ਜਿੰਨਾ ਵੀ ਹੋ ਸਕਦਾ ਆ। ਜਿੰਨਾ ਸਾਫ਼ ਹੋਊਗਾ ਉਨਾ ਹੀ ਸਾਡੇ ਪਿੰਡ ਦਾ ਲੋਕਾਂ ਦਾ ਨਾਂ ਬਣੂਗਾ ਕਿ ਹਾਂ ਵੀ ਪਿੰਡ ਨਰੂੜ ਦੇ ਵਿੱਚ ਬਈ ਸਫਾਈ ਜ਼ਿਆਦਾ ਆ, ਸਭ ਤੋਂ ਵਧੀਆ, ਕਿਉਂਕਿ ਸੀਵਰੇਜ ਸਾਡੇ ਪਏ ਹੋਏ ਆ, ਇਸ ਪੱਖੋਂ ਅਸੀਂ ਵਧੀਆ ਆ। ਨਹੀਂ ਤਾਂ ਬਾਕੀ ਪਿੰਡਾਂ ਵਿੱਚ ਕਿਤੇ ਜਾ ਕੇ ਦੇਖ ਲਿਓ, ਸੀਵਰੇਜ ਨਹੀਂ ਪਏ ਹੈਗੇ, ਨਾਲੀਆਂ ਹੁੰਦੀਆਂ ਆ, ਮੱਛਰ ਜੋ ਸੱਪ ਸਪੋਲੀਏ ਸਭ ਨਾਲੀਆਂ 'ਚ ਘੁੰਮਦੇ ਆ। ਸੋ ਮੇਰੀ ਭਾਈ ਬੇਨਤੀ ਇੰਨੀ ਕੁ ਆ ਸਾਰੇ ਪਿੰਡ ਵਾਸੀਆਂ ਨੂੰ ਵੀ ਅਸੀਂ ਸਫਾਈ ਰੱਖਣੀ ਆ ਇਸ ਸਾਰੀ ਚੀਜ਼ ਦੀ ਜਿਹੜੀ ਵੀ ਪਿੰਡ ਵਿੱਚ ਬਣ ਰਹੀ ਆ ਪਿੰਡ ਪਿੰਡ ਦੀ। ਸੋ ਸਾਰਿਆਂ ਨੂੰ ਆਪਣਾ ਆਪਣਾ ਫਰਜ਼ ਨਿਭਾਉਣਾ ਚਾਹੀਦਾ ਆ, ਨਾਲ ਮਿਲ ਕੇ ਚੱਲਣਾ ਆ ਆਪਾਂ ਸਾਰਿਆਂ ਦੇ ਸਹਿਯੋਗ ਦੇ ਨਾਲ। ਸੋ ਇੱਥੇ ਹੁਣ ਮੇਰੀ ਰਿਕੁਐਸਟ ਹੀ ਆ ਵੀ ਭਾਈ ਇੱਥੇ ਹੁਣ ਜਿਹੜਾ ਸਫਾਈ ਕਰ ਦੇਣੀ, ਆਪਾਂ ਇਹਦੀ ਸਾਰੀ ਦੇਖਭਾਲ ਕਰਾਂਗੇ ਜਿੰਨਾ ਚਿਰ ਵੀ ਕਰ ਸਕਦੇ ਆ। ਤੇ ਤੁਸੀਂ ਪਲੀਜ਼ ਇਹਦੇ ਵਿੱਚ ਕੋਈ ਗੰਦ ਵਗੈਰਾ, ਕੋਈ ਕੂੜਾ ਕਾੜਾ ਨਾ ਸਿੱਟਿਓ। ਤੇ ਇੱਧਰ ਪੰਚਾਇਤ ਮੈਂਬਰ, ਪਿੰਡ ਦੇ ਲੋਕੀ ਇਕੱਠੇ ਹੋਏ ਆ, ਬੱਚੇ ਵੀ ਆਏ ਹੋਏ ਆ ਇੱਧਰ। ਉਹ ਸਵੇਰੇ ਖੇਡ ਆਏ ਸੀ? ਅੱਛਾ ਅੱਛਾ, ਸ਼ਾਮ ਨੂੰ ਆ ਜਾਓ ਫੇਰ ਖੇਡਣ ਗਰਾਊਂਡ 'ਚ। ਆਹੋ, ਅੱਜ ਛੁੱਟੀ ਤੁਹਾਨੂੰ? ਛਬੀਲ ਪੀਆਂ ਏ? ਗਰਮੀਆਂ ਦਾ ਸੀਜ਼ਨ ਚੱਲ ਰਿਹਾ ਜੀ, ਗਰਮੀ ਬਹੁਤ ਆ ਤੇ ਅੱਜ ਛਬੀਲ ਵੀ ਲੱਗੀ ਹੋਈ ਆ ਗੁਰੂ ਘਰ ਵਿੱਚ। ਬੰਦੇ ਲੱਗੇ ਹੋਏ ਆ ਜੀ ਸਵੇਰ ਦੇ। ਇਹ ਜਿਹੜਾ ਸਾਡੇ ਪਿੰਡ ਦਾ ਨਰੂੜ ਦਾ ਛੱਪੜ ਆ ਜੀ, ਉਹਦੀ ਸਫਾਈ ਕਰਵਾ ਰਹੇ ਆ। ਦੇਖੋ ਜੀ, ਤੁਹਾਨੂੰ ਪਤਾ ਹੀ ਆ ਲੋਕਾਂ ਨੇ ਢੇਰ ਸਿੱਟਿਆ ਆ ਵੀ ਵੀ ਜਿਹੜਾ ਇਹ ਗੰਦ ਗੁੰਦ ਆ ਸਭ ਨਿਕਲ ਜਾਵੇ, ਐਨ ਪੂਰਾ ਵਧੀਆ ਹੋਵੇ ਦੇਖਣ ਨੂੰ, ਸਾਰਾ ਘੁੰਮਣ ਫਿਰਨ ਨੂੰ ਆਲਾ ਦੁਆਲਾ। ਉਹ ਪਰਲੀ ਸਾਈਡ ਤਾਂ ਬਹੁਤ ਵਧੀਆ ਹੋਈ ਜਿਹੜੀ ਉਹ ਜਾਂਦੀ ਸੜਕ, ਤੇ ਹੁਣ ਇੱਧਰੋਂ ਵੀ ਸਾਰਾ ਆਹ ਝਾੜੀਆਂ ਝੂੜੀਆਂ ਸਭ ਵਢਾ ਦੇਣੀਆਂ, ਇਹਨੂੰ ਵਧੀਆ ਕਰ ਦੇਣਾ ਸਾਰਾ ਐਨ ਲੈਵਲ ਦੇ ਵਿੱਚ। ਤੇ।
ਆਹ ਨੜੇ ਜਿਹੇ ਜੀ ਭਰਤੀ ਪਵਾਈ ਸੀ, ਉਹਦੇ ਵਿੱਚ ਜਿੱਦਾਂ ਨੜੇ ਜਿਹੇ ਆ ਜਾਂਦੇ ਆ ਆਹ ਜਿਹੜੇ ਆ, ਇਹ ਵੀ ਪੱਟ ਪੁੱਟ ਦਿੱਤੇ ਹੁਣ ਸਾਰੇ। ਆਹ ਜਿਹੜਾ ਢੇਰ ਆ ਜੀ, ਇਹ ਅੰਕਲ ਹੁਣੀ ਚੱਕ ਲੈਣਾ ਆ, ਕਹਿੰਦੇ ਸ਼ਾਮ ਤੱਕ ਦਾ ਟਾਈਮ ਦੇ ਦਿਓ, ਅਸੀਂ ਚੱਕ ਲੈਣਾ ਸਾਰਾ ਢੇਰ ਵਗੈਰਾ ਇਹ ਸਾਰਾ। ਤੇ ਆਹ ਦੇਖੋ ਜੀ, ਲੋਕਾਂ ਨੇ ਜਿੱਦਾਂ ਨਾ ਕੂੜਾ ਸਿੱਟ ਦਿੰਦੇ ਆ ਵਿੱਚ, ਇੱਦਾਂ ਕੂੜੇ ਦੇ ਢੇਰ ਲਾਈ ਜਾਂਦੇ ਛੱਪੜਾਂ ਦੇ ਵਿੱਚ, ਇਹ ਸਹੀ ਗੱਲ ਨਹੀਂ ਹੈਗੀ। ਬਾਕੀ ਹੌਲੀ ਹੌਲੀ ਲੋਕਾਂ ਨੂੰ ਅਵੇਅਰ ਕਰ ਰਹੇ ਆ ਵੀ ਭਾਈ ਤੁਸੀਂ ਕੂੜਾ ਜਿਹੜਾ ਆ ਕੂੜੇ ਵਾਲੀ ਥਾਂ 'ਚ ਹੀ ਸਿੱਟਿਆ ਕਰੋ, ਵੀ ਹੋਰ ਫਿਰਨੀਆਂ ਫੁਰਨੀਆਂ ਤੇ ਨਾ ਸਿੱਟੋ ਕੂੜਾ, ਵੀ ਪਿੰਡ ਨੂੰ ਅਸੀਂ ਵਧੀਆ ਬਣਾਉਣਾ ਚਾਹੁੰਦੇ ਆ ਤੇ ਸਾਡੀ ਹੈਲਪ ਕਰੋ ਨਾਲ ਹੋ ਕੇ, ਮੋਢੇ ਨਾਲ ਮੋਢਾ ਜੋੜ ਕੇ ਤੁਰੋ। ਤੇ ਇੱਧਰ ਆ ਜਿਹਨਾਂ ਨੂੰ ਠੇਕਾ ਦਿੱਤਾ ਹੈ ਬੈਠੇ ਆ ਬੰਦੇ, ਚਾਰ ਬੰਦੇ ਇਹ ਆ, ਚਾਰ ਉੱਧਰ ਲੱਗੇ ਹੋ ਆ, ਬਾਰੋ ਬਾਰੀ ਇਹ ਕਰੀ ਜਾਂਦੇ ਆ ਕੰਮ, ਪੂਰਾ ਖਿੱਚੀ ਜਾਂਦੇ ਆ ਜ਼ੋਰਾਂ ਨਾਲ। ਹਾਂਜੀ, ਲੈਵਲ ਹੋ ਰਿਹਾ ਆ ਬੱਕਰੇ ਦੇ ਖੇਤਾਂ ਦਾ। ਬੱਕਰਾ ਬੱਕਰਾ ਝਟਕਾ ਦਈਏ, ਕਰਤਾ ਪੂਰਾ। ਇਧਰ ਆ ਬਾਬੇ ਦੇ ਮੁੰਡੇ ਕੀ ਆ, ਬਾਬੇ ਦੇ ਮੁੰਡਿਆਂ ਨੇ ਕੁਛ ਕਰਨਾ ਹੁੰਦਾ ਨਹੀਂ, ਐਵੇਂ ਵਿੱਚ ਖਲਾਰਾ ਜਿਹਾ ਪਾਈ ਜਾਂਦੇ ਲੈ ਕੇ। ਉਹ ਪਰੇ ਸ਼ਿੰਦੇ ਦਾ ਪੋਤਾ ਕਰਾਹ ਫੇਰੀ ਜਾਂਦਾ ਓਏ, ਦੇਖ ਤਾਂ ਸਹੀ ਬੱਕਰਿਆ ਓਏ। ਇਹਨਾਂ ਨੂੰ ਉੱਦਾਂ ਸੱਦ ਕੇ ਇੱਥੇ ਤੂੰ ਫਾਇਦੇ 'ਚ ਰਹਿਣਾ ਕਿ ਘਾਟੇ 'ਚ ਰਹਿਣਾ?
ਫਾਇਦੇ ਚ।
ਫਾਇਦੇ 'ਚ।
ਹਾਂ।
ਸਾਲਾ ਪੰਜਾਹ ਰੁਪਏ ਦਾ ਠੰਡਾ ਪਿਲਾ ਕੇ ਪੰਜ ਸੌ ਦਾ ਕੰਮ ਕਰਾ ਲੈਂਦਾ ਆ। ਆ ਦੇਖੋ ਜੀ, ਆ ਬੰਦਾ ਇਦਾਂ ਦਾ ਦਿਮਾਗੀ ਚਾਹੀਦਾ ਆ। ਪੰਜਾਹ ਰੁਪਏ ਦਾ ਠੰਡਾ ਪਿਲਾ ਕੇ ਆ ਦੋ ਜਣੇ ਲਾਏ ਵਾ ਟਰੈਕਟਰ ਤੇ ਚਾੜੇ ਹੋਆ। ਆਹ ਦੇਖ, ਆ ਦਾਲ ਫੁਲਕੇ ਤੇ ਹੀ ਆ ਕੰਮ ਕਰਦੇ ਬਸ ਇਹ। ਸ਼ਾਬਾਸ਼ ਸ਼ਾਬਾਸ਼, ਚੱਕ ਦਿਓ ਫੱਟੇ।
ਆ ਦਿਓ ਭੈਣ ਦਾ ਢੂਆ ਪਾੜ ਗਿਆ। ਉਹ ਸੇਕ ਦੇਖ ਪੈਰਾਂ 'ਚ ਇੱਧਰ ਯਾਰ ਜੀ, ਦੇਖੋ ਪੈਰੋਂ ਸੇ ਸੇਕ ਨਿਕਲ ਰਹਾ ਹੈ।
ਇਹਨਾਂ ਨੂੰ ਬੂਟ ਲੈ ਕੇ ਦਈਏ, ਇਹਨੂੰ ਬੂਟ ਲੈ ਕੇ ਦੇਣੇ ਹੁਣ।
ਇਹ ਆ ਗੁਰੂ ਵਾਲਾ ਬਣੀਏ, ਇਹ ਗੁਰੂ ਵਾਲਾ ਬਣੀਏ ਵੀਰ ਜੀ।
ਗੁਰੂ ਵਾਲਾ ਬਣੀ ਬਾਬੇ ਨੇ ਢੂਆ ਪਾੜ।
ਇਹਦਾ ਬਾ ਇਹਦਾ ਬਾਬਾ ਬਿਹਾਰ ਤੋਂ ਆਇਆ ਸੀਗਾ, ਹੁਣ ਇਹ ਸਰਦਾਰ ਬਣ ਗਏ ਆ ਇਹ।
ਦੇਖੋ ਸਰਦਾਰ ਜੀ, ਸੇਕ ਨਿਕਲ ਰਹਾ ਹੈ ਪੈਰੋਂ ਸੇ।
ਉਹ ਦੇਖੋ, ਉਹ ਐਨੇ ਇੰਜਣ ਉਂਜਣ ਪਾੜ ਦੇਣਾ ਇਹਦਾ ਹੈ। ਉਹ ਇਹਨੂੰ ਕੀ ਹੋ ਗਿਆ, ਉੱਥੇ ਕੀ ਫਸਾਈ ਜਾਂਦਾ ਆੜ ਵੱਟ ਜੀ ਵਾਈ ਜਾਂਦਾ ਹੈ।
ਓ ਬਸ ਆ ਨਹੀਂ ਦਬਦਾ ਭੈਣ ਦਾ,
ਫਾਲੇ ਚੱਕ ਉਹਨੂੰ ਕੇ ਉੱਪਰ ਨੂੰ।
ਉਹ ਟਾਇਰਾਂ ਕਰਕੇ ਦਬਦਾ, ਉੱਦਾਂ ਵੀ ਰੇਸ ਛੱਡ ਜਾਂਦਾ ਵਿੱਚ ਹੀ।
ਉਹ ਫਾਲੇ ਚੱਕ,
ਓਏ ਉਹਨਾਂ ਦੇ ਉੱਪਰ
ਫਾਲੇ ਚੱਕ।
ਤਿੰਨ ਤਿੰਨ ਟਰੈਕਟਰ ਲਾਏ ਹੋਆ, ਦੇਖ ਲਓ ਜੀ ਲੈਵਲ ਕਰਨ ਦੇ ਲਈ।
ਲੈ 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 ਕਿਹੜਾ ਪਿੰਡ ਆ?
ਅੱਛਾ ਕਰਨਾਣਾ, ਉਹ ਮੁੰਡੇ ਕਰਨਾਣੇ ਤੋਂ ਆਏ ਹੋਆ, ਦੇਖ ਲਓ ਲੈਵਲ ਹੁੰਦਾ ਦੇਖਣ ਨੂੰ।
ਕਰਨਾਣਾ ਭਰਾਵਾ।
ਕਰਨਾਣੇ ਤੋਂ ਸਪੈਸ਼ਲ ਆਇਆ।
ਨਾ ਕਰ।
ਗਰਮੀ ਬਹੁਤ ਆ। ਉਹ ਪਾਣੀ ਪੂਣੀ ਪੀ ਲਓ ਬਈ, ਓ ਪਾਣੀ ਪੂਣੀ ਪੀ ਲਓ।
ਪਾਣੀ
ਪ੍ਰਮੋਸ਼ਨ ਹੁੰਦੀ ਵੀ ਪ੍ਰਮੋਸ਼ਨ ਉਹ ਲੈਵਲ ਦੀ ਪ੍ਰਮੋਸ਼ਨ ਹੁੰਦੀ ਪਈ ਆ।
ਪਾਣੀ ਪੀ ਲਓ। ਹਾਂ, ਪਾਣੀ ਆਹੋ
ਬਲੌਗਰ ਪਹੁੰਚ ਚੁੱਕੇ ਆ, ਦੇਖੋ ਉੱਧਰ ਲੈਵਲ ਕਰਵਾਉਣੇ ਸੰਪਰਕ ਕਰੋ ਕਹਿੰਦਾ।
ਆਹੋ।
ਉਹ ਕੱਟ ਕਰਦਾ ਚਪੇੜਾ ਛੱਡ ਪਾਈ ਇਹਦੇ ਚਾਰ। ਮੈਂ ਕਿਹਾ ਹੋਰ ਕਰਨਾ ਕਿ ਬਸ?
ਦੇਖੋ ਜੀ, ਸਵੇਰ ਦਾ ਮੁੰਡੇ ਨੂੰ ਕਠਾਰ ਤੋਂ ਲਿਆ ਕੇ ਖੇਤਾਂ 'ਚ ਬਾਹਰ ਰਹੇ ਆ, ਹਲੇ ਖਾਣ ਨੂੰ ਪੁੱਛੀ ਜਾਂਦੇ ਖਾਣਾ ਕੁਛ। ਉਹ ਕੋਈ ਸ਼ਰਮ ਕਰ ਲੋ, ਸ਼ਰਮ ਕਰ ਲੋ।
ਇਹ ਗਰਮੀ ਕੇ ਉਹ ਨਾ ਕਰ।
ਗੁਰਦੁਆਰੇ ਦੇ ਜਥੇਦਾਰ ਖਾ ਖਾ ਆਪਣੇ ਢਿੱਡ ਕੱਢਿਓ ਆ, ਉਹ ਵਿਚਾਰਿਆਂ ਨੂੰ ਧੁੱਪੇ ਹੈਂ। ਦੱਸ, ਪਾਣੀ ਤੇ ਹੀ ਪਾਣੀ ਤੇ ਹੀ ਲਾਇਆ ਆ ਹੈ। ਉਹ ਰੈੱਡ ਰੁੱਡ ਬੁੱਲ ਪਿਲਾਓ ਇਹਨਾਂ ਨੂੰ, એનર્ਜੀ ਆਵੇ ਕੋਈ ਕੋਈ ਚੱਜ ਦੀ ਖੁਰਾਕ ਖਿਲਾ ਦਿਓ ਅਗਲਿਆਂ ਨੂੰ।
ਸਾਲਾ ਇੱਧਰ ਖੇਤਾਂ ਦਾ ਕੰਮ ਚੱਲ ਰਿਹਾ, ਗੱਡੀ ਗੇਟ ਤੇ ਜਾ ਰਹੀ ਆ ਉਧਰ।
ਆਹੋ, ਆਹ ਦੇਖ ਲਓ।
ਭੁੰਡੀ ਲੈ ਕੇ ਗਿਆ ਸਾਡਾ ਭਰਾ। ਅੱਛਾ, ਏਦਾਂ ਨਹੀਂ ਕੰਬਾਈਨਾਂ ਲੈ ਹੋ ਜਾਂਦੀ। ਅੱਛਾ, ਵੀਡੀਓ ਬਣਾ ਕੇ।
ਹਾਂ, ਕਿਹੜੀਆਂ ਕੰਬਾਈਨਾਂ?
ਉਹ ਪਰੇ ਹੋ ਜਾ, ਰੋਜ਼ ਨਾ ਕਰੀ ਯਾਰ।
ਉਹ ਲੈ, ਉਹ ਵਿਸਾਖੀ ਉਹਨਾਂ ਨੂੰ ਟਾਰਗੇਟ ਕਰੀ ਜਾਂਦਾ ਓਏ ਵਿੱਚ ਹੀ, ਉਹ ਤੈਨੂੰ ਪਤਾ ਨੀ ਲੱਗਦਾ।
ਉਹ ਦੇ ਸਾਰੇ ਨੇ ਟਾਪ ਤੇ ਵੀ ਆਈ
ਉਹ ਦੇਖ ਲਓ ਜੀ, ਆਹ ਦੇਖ ਲਓ, ਖਰਾ ਇਹਦਾ ਕੰਮ ਖਰਾਬ ਹੀ ਆ, ਉਦਾਂ ਹੀ ਬਾਈ ਜਾਂਦੇ ਬਸ ਜਿੱਥੇ ਦਿਲ ਕਰਦਾ ਆ। ਲਓ ਲਓ,
ਜਾਂਦਾ ਕਿ ਨਹੀਂ ਬੋਰਡ ਝੂਮਦਾ ਲੈ ਕੇ ਆ ਹੋਲੈਂਡ ਕੱਢ ਕੇ ਹੁਣੇ ਚੈੱਕ ਕਰੀਏ ਉਹਨੂੰ। ਉੱਪਰ ਨਹੀਂ ਪਤਾ ਲੱਗ ਜਾਣਾ ਲਿਆ ਲਿਆ
ਤੂੰ ਚੁੱਪ ਕਰ। ਆ ਜਿਹੜੇ ਮਾਰਨਾ ਕਰਾ ਜਾਂ ਲਾਉਣਾ ਲਾ ਲਾ ਬੰਦਿਆਂ ਵਾਂਗੂ।
ਲਿਆ ਕਰਾ ਪਿੱਛੇ ਘੰਟਾ ਕੁ ਤਾਂ ਚਲਾਈਏ, ਭੱਠੀ ਭੁੱਠੀ ਲਾਲ ਕਰੀਏ ਉਹਦੀ। ਕੰਪਨੀ ਵਾਲੇ ਕਹਿੰਦੇ ਭੱਠੀ ਦਾ ਰੰਗ ਉਡਾਈਦਾ ਉਹਨਾਂ ਲਿਆ ਕੇ ਘੰਟਾ ਤੋਂ ਕੁਝ ਨਹੀਂ ਉਡਾਇਆ।
ਸੀਜ਼ਨ ਪੂਰਾ ਔਨ ਆ। ਅੱਜ ਮੀਂਹ ਪੈ ਗਿਆ ਸਵੇਰੇ, ਜਿਹਦੇ ਕਰਕੇ ਗਰਮੀ ਥੋੜੀ ਜਿਹੀ ਘਟ ਗਈ।
ਮੀਂਹ ਪਿਆ ਸਵੇਰੇ, ਸਾਨੂੰ ਤਾਂ
ਆਹੋ,
ਰਾਤੀ ਪਿਆ
ਪਤਾ ਨਹੀਂ ਸੁੱਤਿਆ।
ਆਹ ਦੇਖ ਲਓ, ਇਹਨਾਂ ਨੇ ਕਰਨੀਆਂ ਖੇਤੀਆਂ, ਸੁੱਤੇ ਨਹੀਂ ਉੱਠਦੇ ਹੈਗੇ।
ਉਹ ਰਾਤੀ ਪਿਆ ਭਰਾਵਾ, ਸਵੇਰੇ ਕਦੋਂ ਪਿਆ? ਆਓ ਸਾਈ ਸਵੇਰੇ ਤੜਕੇ ਪਿਆ ਚਾਰ ਵਜੇ,
ਮਹਾਰਾਜ, ਅਸੀਂ ਦੁਪਹਿਰਾਂ ਮੱਥੇ ਲਾਈਦਾ, ਲੋਕੀ ਲਾਉਂਦੇ ਦੁਪਹਿਰਾਂ ਤੇ, ਦੁਪਹਿਰਾਂ ਮੱਥੇ ਲਾਦਾ ਸਾਡੇ।
ਦੁਪਹਿਰਾਂ ਮੱਥੇ, ਤੁਸੀਂ ਸਵੇਰਾ ਮੱਥੇ ਲਾਉਣ ਲੱਗ ਪਓ ਤਾਂ ਨਾਲੇ ਕੰਮ ਟਾਈਮ ਸਿਰ ਹੋਣੇ ਸ਼ੁਰੂ ਹੋ ਜਾਊਗੇ।
ਚਾਰ ਵਜੇ ਚਾਰ ਵਜੇ ਪਿਆ।
ਆਹੋ, ਤਿੰਨ ਚਾਰ ਵਜੇ ਆਇਆ
ਕਿੰਨਾ ਕੁ ਸ਼ਰਾਟਾ ਪਿਆ?
ਇੰਨਾ ਸੀ ਆਓ ਸ਼ਰਾਟਾ ਜਿਹਾ।
ਛਰਾਟਾ ਜਿਹਾ ਇੱਧਰ ਚੰਡੀਗੜ੍ਹ ਵੱਲ ਨੂੰ ਜ਼ਿਆਦਾ ਪੈ ਗਿਆ। ਇੱਕ ਫੋਟੋ ਖਿੱਚਦੇ ਕੱਟ ਕੇ। ਹੁਣ ਕੰਪਿਊਟਰ ਕਰਾ ਕਰਾ ਰਹੇ ਆ ਜੀ ਬੱਕਰੇ ਦੇ ਖੇਤ ਦਾ। ਇਹਦੇ ਨਾਲ ਲੈਵਲ ਹੋ ਜਾਂਦਾ ਹੈ ਤੇ ਜਿਹੜਾ ਪਾਣੀ ਆ ਇੱਕ ਸਾਰ ਟਾਈਮ ਤੇ ਲੱਗ ਜਾਂਦਾ ਹੈ ਤੇ ਸਮਾਂ ਵੀ ਬਚਦਾ ਆ ਤੇ ਫਸਲ ਵੀ ਵਧੀਆ ਹੁੰਦੀ ਆ ਇਹਦੇ ਨਾਲ। ਤੇ ਖੇਤ ਦਾ ਲੇਵਲ ਹੋ ਗਿਆ ਆ ਪੂਰਾ ਡਨ, ਤੇ ਉਹ ਪਰਲੀ ਸਾਈਡ ਦਾ ਵੀ ਹੱਲੇ ਕਰਨਾ ਆ, ਜਿਹੜੇ ਪਰੇ ਖੇਤ ਆ, ਹੌਲੀ ਹੌਲੀ ਉਹ ਵੀ ਸਾਰਾ ਡਨ ਹੋ ਜਾਣਾ ਆ। ਤੇ ਇਹ ਜੀ ਸਾਡੇ ਪਿੰਡ ਦੀ ਨਰੂੜ ਦੀ ਬਾਬਾ ਘਾਹ ਸਿੰਘ ਜੀ ਦੀ ਜਗ੍ਹਾ ਆ, ਤੇ ਨਾਲ ਇੱਧਰ ਸਾਡੇ ਜਠੇਰੇ ਆ ਵਾਲੇ ਤੇ ਮੁੰਡੇ।
ਗਰਮੀ ਦੇ ਵਿੱਚ ਮੰਨਦੇ ਨਹੀਂ ਹੈਗੇ ਕਿਸਾਨ ਭਰਾ।
ਕਹਿੰਦਾ
ਨਵੇਂ ਨਵੇਂ ਕਿਸਾਨ ਭਰਾ, ਨਵੇਂ, ਇਹ ਵੀ ਨਵਾਂ, ਉਹ ਵੀ ਨਵਾਂ। ਉਹ ਵੈਸੇ ਹੈਲਪ ਕਰਨ ਆ ਜਾਂਦੇ ਆ, ਇਹ ਵੀ ਹੈਲਪ ਕਰਨਾ ਆ। ਉਦਾਂ ਟਰੈਕਟਰ ਟਰੂਕਟਰ ਚਲਾਉਣਾ ਹੁੰਦਾ, ਇਹ ਆ ਜਾਂਦੇ ਆ। ਆ ਬੱਕਰੇ ਨੇ ਪਨੀਰੀ ਲਾਈ ਹੋ ਆ ਜੀ। ਉਹ ਪਾਣੀ ਪੂਣੀ ਵੀ ਛੱਡਦੇ ਇਹਨੂੰ ਸ਼ਾਮ ਨੂੰ।
ਉਹ ਨਹੀਂ, ਇਹ ਸਕਾਈ ਆ ਥੋੜਾ ਜਿਹਾ ਪਟਾਰਾ ਜਿਹਾ ਪਵੇ ਮਾੜਾ ਜਿਹਾ।
ਹੈਂ, ਆ ਆ ਸੁੱਕੀ ਗਈ ਵਿੱਚੋਂ ਸਾਰੀ ਆ ਦੇ।
ਇਹ ਪਾਣੀ ਲਾਉਣ ਨਾਲ ਸੁੱਕ ਗਈ ਆ।
ਪਾਣੀ ਜ਼ਿਆਦਾ ਲਾਤਾ ਤੂੰ ਲੱਗਦਾ।
ਬਾਪੂ ਨੇ ਭਰਾਵਾ ਰੋਜ਼ ਛੱਡ ਦਿੰਦੇ।
ਉਹ ਨਹੀਂ, ਰੋਜ਼ ਨਹੀਂ ਛੱਡਣਾ ਹੈਗਾ, ਸ਼ਾਮ ਨੂੰ ਪਾਣੀ ਲਾਉਣਾ ਜਾਂ ਸਵੇਰ ਨੂੰ ਲਾ ਇਹਨੂੰ ਪਾਣੀ।
ਹੁਣ ਇਹਨੂੰ ਕੱਲ ਨੂੰ ਛੱਡਣਾ ਪਾਣੀ, ਇਹ ਯੂਰੀਆ ਮਾਰਿਆ
ਹੁਣ ਨਾ ਛੱਡੀ ਪਾ, ਅੱਜ ਨਾ ਛੱਡੀ ਪਾਣੀ, ਉਹ ਪਰੇ ਵੀ ਨਾ ਛੱਡੀ ਹੱਲੇ।
ਪਰ ਇਹਦਾ ਉਹਨੂੰ ਸਪਰੇਅ ਕਰਨੀ ਕੱਲ ਨੂੰ।
ਹੂੰ, ਤੂੰ ਮੇਰੀ ਵੀਡੀਓ ਚੈੱਕ ਕਰ ਲੈ ਜਾ ਕੇ YouTube ਤੇ ਕਿ ਝੋਨੇ ਦੀ ਪਨੀਰੀ ਕਿੱਦਾਂ ਬੀਜਦੇ ਆ ਚੱਜ ਨਾਲ।
ਹਾਈ ਐਂਡ ਗਰੁੱਪ ਕਹਿੰਦੇ ਆ, ਹਾਈ ਐਂਡ। ਅੱਛਾ ਠੀਕ ਆ।
ਕਹਿੰਦਾ ਮੁੰਡਾ ਹਾਈ ਐਂਡ ਵਾਲਾ ਕਹਿੰਦਾ ਮੈਂ। ਇਹ ਵੀ ਮੁੰਡੇ ਖੇਤ ਵਾਹ ਵਾਹ ਕੇ,
ਚੱਲ ਦੇਖਦੇ ਆ ਕਿੱਦਾਂ ਹੁੰਦੀ ਆ।
ਪਤੀਲੇ ਲੈ ਜਾਂਗੇ, ਡਰਮ ਲੈ ਜਾਂਗੇ, ਸਾਰਾ ਕੁਝ ਲੈ ਜਾਂਗੇ ਲੱਦ ਕੇ ਭੈਣ ਚੋ।
ਖੇਤ ਇਹਨਾਂ ਨੇ ਘੱਟ ਵਾਹਿਆ ਆ, ਤੇਲ ਜ਼ਿਆਦਾ ਫੂਕ ਦਿੱਤਾ ਟਰੈਕਟਰ ਦਾ।
ਠੇਕੇ ਦਾ ਸਮਾਨ ਹੀ ਹੋਣਾ ਮਸੀ ਕਿਤੇ।
ਹਾਂ
ਹੈਂ, ਉਹ ਮਹਿੰਗੇ ਪੈ ਗਏ ਇਹ।
ਪਹਿਲਾਂ ਠੰਡਾ ਲੱਦੂਗਾ ਤੂੰ ਠੰਡਾ। ਚੱਲ ਚਲੀਏ ਜਾ।
ਲਓ ਬਈ, ਘਰ ਦੀ ਲੱਸੀ ਆ ਗਈ।
ਕੀ ਲੱਗਦੀ ਦੀ ਲੱਤੀ
ਚਾਹੇ ਕੋਲਾ ਪੀ ਲਓ, ਚਾਹੇ ਫੈਂਟਾ ਪੀ ਲਓ, ਚਾਹੇ ਰੈੱਡ ਬੁੱਲ ਪੀ ਲਓ, ਲੱਸੀ ਦਾ ਕੋਈ ਤੋੜ ਨਹੀਂ ਹੈਗਾ ਜੀ।
ਉਹ ਬਾਪ ਜੀ ਜਿਹੜੀ ਹੈ ਨਾ ਉੱਚੀ ਆ। ਆਹ ਕੀਤੀ ਆ
ਲੱਸੀ ਚੱਲਦੀ ਆ ਮਿੱਤਰਾਂ ਦੇ ਖੇਤਾਂ ਦੇ ਵਿੱਚ।
ਇਹ ਬੰਦ ਕੀਤੀ ਜਾਂਦਾ ਉਹ ਮਿੱਟੀ ਚੱਕ
ਜਦੋਂ ਜ਼ਿਆਦਾ ਪਿਆਸ ਲੱਗਦੀ ਆ ਤੇ ਫੇਰ ਚੱਲਦੀ ਆ ਲੱਸੀ। ਬੱਕਰੇ ਆਉਂਦੇ ਆ ਲੱਸੀਆਂ ਪੀ ਕੇ ਲੋਟ।
ਮੈਂ ਗਲਾਸ ਧੋ ਕੇ ਲੈ ਗਿਆ ਯਾਰ।
ਲੈ ਉਹ ਤੁਸੀਂ ਚੰਗਾ ਜਿਹਦਾ ਸ਼ਿਫਟ ਲਾਣੀ ਹੁੰਦੀ ਹੈ, ਕਰਦੇ ਕੁਛ ਹੈ ਨਹੀਂ, ਉਦਾਂ ਹੀ ਵਾਹ ਗੇੜੇ ਜੇ ਲਾਈ ਜਾਂਦੇ ਓਏ। ਆਹ ਦੇਖ ਤਾਂ ਸਹੀ।
ਇਹਨਾਂ ਦੀਆਂ ਰੱਖੀਆਂ ਲੱਗੀਆਂ ਪਈਆਂ ਅੱਜ ਦੇਖ ਤਾਂ, ਨਾਲੇ ਵੀਡੀਓ ਬਣੀ ਜਾਂਦੀ ਹੈ, ਨਾਲੇ ਖਾਣ ਪੀਣ ਨੂੰ ਮਿਲੀ ਜਾਂਦਾ ਅੱਜ।
ਆਹੋ, ਉਦਾਂ ਹੀ ਗੇੜੇ ਲਾਈ ਜਾਂਦੇ ਆ। ਹੈਂ, ਆਹ ਖੇਤ ਚ ਘਮਾਈ ਜਾਂਦਾ ਮੋਟਰਸਾਈਕਲ ਨਾਲ, ਹੱਦ ਆ। ਆ ਤੁਸੀਂ ਪੈਟਰੋਲ ਮਹਿੰਗਾ ਕੀਤਾ ਹੈ, ਡੀਜ਼ਲ।
ਪੀ ਲੈ ਲੱਸੀ।
ਲਓ ਬਈ ਸਟੰਟ ਐ ਥੋੜਾ ਵਧੀਆ ਤਰੀਕੇ ਨਾਲ ਕਰ ਮਾੜਿਆ। ਉਹ ਹੈਂਡਲ ਹੀ ਮਹਿੰਗਾ ਹੋ ਗਿਆ ਓਏ।
ਦੁਬਾਰਾ ਦੁਬਾਰਾ ਇੱਕ ਵਾਰੀ ਰੁਕ ਲਾ, ਰੁਕ ਲਾ, ਰੁਕ ਲਾ ਭਰਾ ਨਹੀਂ ਫੇ।
ਉਹ ਮਾੜੇ ਡਰਾਈਵਰ। ਚੱਲ ਚੱਲ ਦੁਬਾਰਾ ਦੁਬਾਰਾ। ਨੀਲਾ ਫੋੜ ਰੱਖਿਆ ਜ਼ਮੀਨ ਵਾਹੁਣ ਨੂੰ। ਚੱਲ ਚੱਲ ਹੁਣ ਆ ਜਾ, ਕਿੱਧਰ ਨੂੰ ਚੱਲ ਗਿਆ? ਚੱਲ
ਚੱਲ
ਏ ਚੱਲ ਓਏ।
ਲੈ
ਲੈ ਲੈ, ਨਾ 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 ਨਾ, ਗੱਲ ਨਹੀਂ ਬਣੀ। ਨਾ ਨਾ ਨਾ, ਹੱਲੇ ਵੀ ਨਹੀਂ। ਉਹ ਲੈ ਮਾੜੇ ਹੀ ਨਟ ਲਾਇਓ ਆ, ਨਟ ਨਹੀਂ ਟਾਈਟ ਕੀਤੇ, ਉਹ
ਦੁਬਾਰਾ ਦੁਬਾਰਾ ਦੁਬਾਰਾ।
ਯਾਰ
ਢਿੱਲੇ ਹੀ ਆ।
ਉਹ ਸੋਹਣੀ ਨਹੀਂ ਬਣੀ ਸਨੈਪ।
ਬੁੱਧੀ ਜੇ ਉਹ ਬਾਬੇ ਵਾਲਾ ਮੋਟਰਸਾਈਕਲ ਲੈ ਆਉਣਾ ਭੈਣ ਚੋਦ, ਹੈਂਡਲ ਵਿੱਚ ਵੜ ਜਾਂਦਾ ਇਹਦੇ।
ਆਹ ਦੇਖ ਲਓ ਜੀ, ਵੱਟ 'ਚ ਫਸਾ ਕੇ ਕਰਾਹ ਬਹਿ ਗਿਆ।
ਇੱਕ ਵਾਰੀ ਚੱਕ ਲੈ ਸੀ, ਇੱਕ ਵਾਰੀ ਚੱਕ ਲੈ, ਉਹ ਇੱਕ ਵਾਰੀ ਚੱਕ ਲੈ।
ਉਹ ਲੈ ਕੇ ਆਉਣਾ।
ਦੁਬਾਰਾ ਇੱਕ ਵਾਰੀ ਫੇਰ, ਇੱਕ ਵਾਰੀ ਹੋਰ। ਨਹੀਂ ਨਹੀਂ, ਮੁੰਡਾ ਨਹੀਂ ਮੰਨਿਆ, ਕਹਿੰਦਾ ਮੈਂ ਬਾਹਰ ਆਉਣਾ। ਇੱਕ ਵਾਰੀ ਸ਼ਿੰਦੇ ਪਾਠੀ ਦਾ ਪੋਤਾ ਮੈਦਾਨ ਦੇ ਵਿੱਚ ਹੇ ਆ ਗਿਆ ਆ। ਪਹਿਲੇ ਮੋਟਰਸਾਈਕਲ ਨਾਲ ਗੱਲ ਨਹੀਂ ਬਣੀ, ਹੁਣ ਦੂਜਾ ਲਿਆਂਦਾ। ਹੁਣ ਇਹ ਕਿਹੜਾ ਪੈਸ਼ਨ ਆ ਨਾ। ਹਾਂ ਬਈ, ਆਹ ਕਰਦਾ ਮਾੜਾ ਜਿਹਾ ਟੱਸ ਜੀ।
ਚੱਲ ਇੱਕ ਵਾਰੀ ਚੱਕੀ।
ਚਲੋ ਬਈ ਦੁਬਾਰਾ ਦੁਬਾਰਾ ਫੇਰ ਇੱਕ। ਲਓ ਜੀ, ਇਹ ਉਹਨੇ ਹਾਂ ਕੀ ਕਰੀ ਜਾਂਦਾ, ਮੇਜਰ ਰਾਜਸਥਾਨੀ ਜਿਹਾ ਬਣੀ ਜਾਂਦਾ ਓਏ।
ਇਹ ਨਹੀਂ ਉੱਠਦਾ।
ਲੈਵਲ ਹੋ ਰਿਹਾ ਪ੍ਰੋਪਰ ਪਿੰਡ ਦੇ ਛੱਪੜ ਦਾ, ਦੇਖ ਸਕਦੇ ਆ। ਵਧੀਆ ਤਰੀਕੇ ਨਾਲ ਬਣਾਵਾਂਗੇ ਜੀ ਇਹਨੂੰ। ਤੇ ਆਹ ਸਾਈਡ ਥੋੜੀ ਰਹਿ ਗਈ ਆ, ਇਹ ਵੀ ਹੁਣ ਕੰਪਲੀਟ ਕਰ ਦੇਣੀ ਆ ਪ੍ਰੋਪਰ। ਉਹ ਸਭ ਚੱਕ ਦੇਣਾ ਜੀ ਐਨ। ਤੇ ਉਹ ਘਰਾਂ ਦੀ ਬੈਕ ਸਾਈਡ ਤੇ ਵੀ ਆ ਥਾਂ ਪੰਚਾਇਤ ਦਾ, ਉਹ ਵੀ ਅੰਡਰ ਲੈ ਲੈਣਾ ਸਾਰਾ ਆਪਣੇ ਪੰਚਾਇਤ ਵਾਲਿਆਂ ਨੇ, ਕਿਉਂਕਿ ਜਿਹੜੀ ਜ਼ਮੀਨ ਆ ਇਹਦੀ ਸਹੀ ਵਰਤੋਂ ਕੀਤੀ ਜਾਵੇ ਤਾਂ ਹੀ ਵਧੀਆ ਆ। ਜੇ ਐਦਾਂ ਉਦਾਂ ਹੀ ਪਈ ਰਵੇ ਜੰਗਲ ਬਣ ਕੇ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਕਿੰਨੀਆਂ ਪੀੜ੍ਹੀਆਂ ਆਈਆਂ, ਕਿੰਨੀਆਂ ਚਲ ਗਈਆਂ। ਸੋ ਆਪਣਾ ਤਾਂ ਇਹੀ ਏਮ ਆ ਕਿ ਭਾਈ ਜਿੰਨਾ ਵੀ ਹੋ ਸਕਦਾ ਪਿੰਡ ਦਾ ਸੁਧਾਰ ਹੋਵੇ, ਚੀਜ਼ਾਂ ਵਧੀਆ ਹੋਣ, ਬਾਰ-ਬਾਰ ਪੈਸੇ ਨਾ ਲਾਉਣੇ ਪੈਣ। ਇੱਕ ਵਾਰੀ ਜੇ ਕੋਈ ਚੀਜ਼ ਬਣਾਤੀ ਆ, ਦਸ ਪੰਦਰਾਂ ਸਾਲ ਵੀਹ ਸਾਲ ਵਧੀਆ ਤਰੀਕੇ ਨਾਲ ਚੱਲ ਜਾਵੇ ਤਾਂ ਵਧੀਆ ਆ, ਤੇ ਉਹਦੇ ਨਾਲ ਫਿਰ ਪੈਸੇ ਰਿਪੇਅਰ ਵਗੈਰਾ ਘੱਟ ਹੁੰਦੀ ਆ। ਤੇ ਹੁਣ ਬਸ ਲੈਵਲ ਤਕਰੀਬਨ ਹੋਣ ਵਾਲਾ ਹੀ ਆ। ਆਹ ਸਾਈਡ ਹੋ ਗਈ ਆ ਥੋੜੀ, ਉਹ ਪਰਿਓਂ ਰਹਿ ਗਈ ਆ ਉੱਥੋਂ ਕਾ, ਤੇ ਬਾਕੀ ਉਹ ਵੀ ਚੱਕ ਦੇਣਾ ਸਾਰਾ ਜੋ ਵੀ ਆ ਹਨਾ ਗੰਦ ਮੰਦ, ਕਿਉਂਕਿ ਸੱਪ ਸਪੋਲੀਏ ਬਹੁਤ ਵੜਦੇ ਸੀ ਆ, ਭੰਗਾ ਭੁੰਗਾ ਉੱਗੀਆਂ ਸੀ, ਆ ਸਾਰੀਆਂ ਕਲੀਨ ਕਰ ਦੇਣੀਆਂ ਪ੍ਰੋਪਰ ਵੇ ਦੇ ਨਾਲ। ਉਹ ਘਰ ਵਾਲਿਆਂ ਨੇ ਵੀ ਕਹਿ ਦਿੱਤਾ ਸੀ ਕਿ ਥੋੜਾ ਬਹੁਤਾ ਆਪਣਾ ਜਿਹੜਾ ਸਮਾਨ ਆ ਆਪਣਾ ਸਾਈਡ ਤੇ ਕਰ ਲਓ, ਕਿਉਂਕਿ ਅਸੀਂ ਕਿਸੇ ਦਾ ਨੁਕਸਾਨ ਨਹੀਂ ਚਾਹੁੰਦੇ ਹੈਗੇ, ਕਿਸੇ ਦਾ ਵੀ ਨੁਕਸਾਨ ਹੋਵੇ।